ਦੁੱਖ ਵਿਛੋੜਾ ਇੱਕ ਦੁੱਖ ਭੂਖ, ਇੱਕ ਦੁੱਖ ਸਕਤ ਵਾਰ ਜਮਦੂਤ। ਸਤਿਗੁਰਾਂ ਨੇ ਫਰਮਾਇਆ ਕਿ ਦੋ ਦੁੱਖ ਸਭ ਤੋਂ ਵੱਡੇ ਨੇ। ਕਿਹੜੇ ਕਿਹੜੇ? ਇੱਕ ਵਿਛੋੜੇ ਦਾ ਦੁੱਖ ਤੇ ਦੂਜਾ ਭੁੱਖ ਦਾ ਦੁੱਖ। ਤੇ ਇਸੇ ਭੁੱਖ ਦੇ ਦੁੱਖ ਤੋਂ ਸਤਾਏ ਹੋਏ, ਇਸੇ ਭੁੱਖ ਦੇ ਦੁੱਖ ਦੇ ਸਤਾਏ ਜਿਹੜੇ ਸਿੰਘ ਸਤਿਗੁਰਾਂ ਨੂੰ ਬੇਦਾਵਾ ਦੇ ਕੇ ਨੱਠ ਆਏ ਸਨ, ਸਤਿਗੁਰਾਂ ਤੋਂ ਬੇਮੁਖ ਹੋ ਕੇ ਭੱਜ ਆਏ ਸਨ ਅਨੰਦਪੁਰੀ ਦੇ ਵਿੱਚੋਂ, ਤੇ ਅੱਜ ਉਹ ਝਬਾਲ ਦੀ ਧਰਤੀ ਤੇ ਇਕੱਠੇ ਹੋਏ ਨੇ। ਫਿਰ ਇਕੱਠੇ ਕਿਉਂ ਹੋਏ ਨੇ? ਝਬਾਲ ਦੀ ਧਰਤੀ ਦੇ ਉੱਤੇ ਅੱਜ ਇੱਕ ਸਿੱਖ ਅਕਾਲ ਚਲਾਣਾ ਕਰ ਗਿਆ ਤੇ ਉਹਦੇ ਅੰਤਮ ਸੰਸਕਾਰ ਤੇ ਸੰਗਤਾਂ ਇਕੱਠੀਆਂ ਹੋਈਆਂ ਨੇ ਤੇ ਉੱਥੇ ਉਹ ਸਿੰਘ ਵੀ ਆਏ ਨੇ ਜਿਹੜੇ ਅਨੰਦਪੁਰ ਸਾਹਿਬ ਛੱਡ ਕੇ ਭੱਜ ਆਏ ਸਨ। ਤੇ ਉੱਥੇ ਫਿਰ ਗੱਲਾਂ ਚੱਲੀਆਂ ਕਿ ਸਤਿਗੁਰਾਂ ਬਾਰੇ ਕੋਈ ਖਬਰਸਾਰ ਮਿਲੀ ਹੈ ਕਿ ਨਹੀਂ ਮਿਲੀ। ਤੇ ਉੱਥੋਂ ਪਤਾ ਲੱਗਾ ਕਿ ਸਤਿਗੁਰਾਂ ਨੇ ਅਨੰਦਪੁਰੀ ਨੂੰ ਛੱਡ ਦਿੱਤਾ ਹੈ। ਉੱਥੋਂ ਪਤਾ ਲੱਗਾ ਕਿ ਸਤਿਗੁਰਾਂ ਦਾ ਪਰਿਵਾਰ ਹੈ ਜੋ ਖੇਰੂ ਖੇਰੂ ਹੋ ਗਿਆ। ਉੱਥੋਂ ਪਤਾ ਲੱਗਾ ਕਿ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਬਹਾਦਰੀ ਨਾਲ ਜੂਝ ਕੇ ਸ਼ਹੀਦ ਹੋ ਗਏ ਨੇ। ਉੱਥੋਂ ਪਤਾ ਲੱਗਾ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਤੇ ਮਾਤਾ ਗੁਜਰ ਕੌਰ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਤੇ ਹੁਣ ਸਤਿਗੁਰੂ ਕਿੱਥੇ ਨੇ ਕੋਈ ਪਤਾ ਨਹੀਂ। ਇੰਨੀਆਂ ਗੱਲਾਂ ਜਦੋਂ ਸੁਣੀਆਂ ਤੇ ਵਿੱਚ ਜਿਹੜੇ ਪਿਆਰ ਵਾਲੇ ਸਨ, ਜਿਨ੍ਹਾਂ ਨੂੰ ਵਿਛੋੜੇ ਦਾ ਦੁੱਖ ਤੰਗ ਕਰ ਰਿਹਾ ਸੀ, ਤੇ ਉੱਥੇ ਫਿਰ ਉਹਨਾਂ ਦੀਆਂ ਭੁੱਬਾਂ ਨਿਕਲ ਗਈਆਂ। ਉੱਥੇ ਸਾਰਿਆਂ ਨੇ ਸਲਾਹ ਕੀਤੀ ਕਿ ਸਤਿਗੁਰਾਂ ਨੂੰ ਮਿਲਿਆ ਜਾਵੇ, ਸਤਿਗੁਰਾਂ ਪਾਸ ਚੱਲੀਏ ਤੇ ਜਾ ਕੇ ਆਪਣੀ ਭੁੱਲ ਬਖਸ਼ਾਈਏ। ਜਿਹੜੀ ਗਲਤੀ ਆਪਾਂ ਕਰ ਆਏ ਆ ਨਾ ਇੱਕ ਵਾਰ, ਤੇ ਉਹ ਆਪਾਂ ਗਲਤੀ ਜਿਹੜੀ ਏ ਉਹਦੀ ਭੁੱਲ ਬਖਸ਼ਾ ਲਈਏ। ਸਤਿਗੁਰੂ ਬਖਸ਼ਿੰਦ ਨੇ, ਸਤਿਗੁਰੂ ਸਦਾ ਹੀ ਬਖਸ਼ਿੰਦ ਨੇ ਕਿ ਆਪਾਂ ਉਹਨਾਂ ਕੋਲੋਂ ਜਾ ਕੇ ਮਾਫੀ ਮੰਗੀਏ ਸਤਿਗੁਰਾਂ ਨੂੰ ਕਿ ਸਤਿਗੁਰੂ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਤੇ ਉੱਥੋਂ ਫਿਰ ਨਾਲ ਕੁਝ ਚੌਧਰੀ ਵੀ ਚੱਲੇ ਨੇ, ਕੁਝ ਨੰਬਰਦਾਰ ਚੱਲੇ ਚੱਲੇ ਨੇ ਨਾਲ। ਇੱਕ ਚੌਧਰੀ ਸੀ ਭਾਗ ਸਿੰਘ ਝਬਾਲੀਆ, ਝਬਾਲ ਦਾ ਚੌਧਰੀ ਸੀ, ਉਹ ਵੀ ਨਾਲ ਤੁਰ ਪਿਆ। ਇਹ ਰਾਮੇ ਵਾਲੇ ਆਣ ਕੇ ਸਤਿਗੁਰਾਂ ਨੂੰ ਮਿਲੇ ਨੇ। ਸਤਿਗੁਰਾਂ ਨੂੰ ਜਦੋਂ ਮਿਲੇ ਨੇ ਤੇ ਫਿਰ ਜਿਹੜੇ ਇਹ ਚੌਧਰੀ ਸੀ ਨਾ, ਇਹ ਅੱਗੇ ਹੋ ਕੇ ਲੱਗੇ ਨੇ ਗੱਲਾਂ ਕਰਨ ਨੰਬਰਦਾਰ ਤੇ ਚੌਧਰੀ। ਕਹਿਣ ਲੱਗੇ, ਸਤਿਗੁਰੂ ਅਸੀਂ ਤੁਹਾਡੇ ਅੱਗੇ ਇੱਕ ਬੇਨਤੀ ਕਰਨ ਆਏ ਹਾਂ। ਸਤਿਗੁਰੂ ਕਹਿੰਦੇ, ਦੱਸੋ ਚੌਧਰੀਓ। ਕਹਿਣ ਲੱਗੇ, ਸਤਿਗੁਰੂ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਗੁਰੂ ਬਣੋ ਤੇ ਅਸੀਂ ਤੁਹਾਡੇ ਸਿੱਖ ਬਣੀਏ। ਅਸੀਂ ਚਾਹੁੰਦੇ ਹਾਂ ਕਿ ਪਹਿਲੇ ਸਤਿਗੁਰਾਂ ਵਾਂਗ ਤੁਸੀਂ ਸਿੰਘਾਸਨ ਤੇ ਬਵੋ, ਸਿੰਘਾਸਨ ਤੇ ਬਹਿ ਕੇ ਗੁਰੂ ਬਣ ਕੇ ਸਾਨੂੰ ਉਪਦੇਸ਼ ਦਿਓ ਤੇ ਸਿੱਖ ਬਣ ਕੇ ਅਸੀਂ ਤੁਹਾਡਾ ਉਪਦੇਸ਼ ਸੁਣੀਏ। ਇਹਨਾਂ ਜੰਗਾਂ ਯੁੱਧਾਂ ਦੇ ਵਿੱਚ ਕੀ ਪਿਆ? ਜੋ ਕੁਝ ਹੋਇਆ ਉਹ ਹੋ ਗਿਆ।
ਹੁਣ ਆਪਾਂ ਉਸ ਨੂੰ ਭੁੱਲ ਜਾਈਏ ਤੇ ਸਾਡੀ ਲਾਹੌਰ ਦਰਬਾਰ ਦੇ ਨਾਲ ਬਣ ਆਉਂਦੀ ਏ ਤੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਕੇ ਤੁਹਾਡੀ ਦਿੱਲੀ ਦਰਬਾਰ ਦੇ ਨਾਲ ਸੁਲ੍ਹਾ ਕਰਾ ਦਿਆਂਗੇ। ਸਤਿਗੁਰੂ ਸੁਣਦੇ ਰਹੇ ਤੇ ਬਾਅਦ ਚ ਬੋਲੇ, ਚੌਧਰੀਓ ਕੁਝ ਹੋਰ? ਕਹਿੰਦੇ, ਨਹੀਂ, ਬਸ ਕੁਝ ਹੋਰ ਨਹੀਂ, ਤੁਸੀਂ ਸਾਡੇ ਗੁਰੂ ਬਣ ਕੇ ਸਿੰਘਾਸਨ ਤੇ ਬਹਵੋ ਤੇ ਅਸੀਂ ਤੁਹਾਡੇ ਸਿੱਖ ਬਣ ਕੇ ਤੁਹਾਡਾ ਉਪਦੇਸ਼ ਸੁਣੀਏ। ਤੇ ਸਤ ਤੇ ਸਤਿਗੁਰੂ ਫਿਰ ਬੋਲੇ, ਚੌਧਰੀਓ ਕੁਝ ਹੋਰ? ਕਹਿਣ ਲੱਗੇ, ਨਹੀਂ, ਬਸ ਤੁਸੀਂ ਸਾਡੇ ਗੁਰੂ ਬਣ ਕੇ ਸਿੰਘਾਸਨ ਤੇ ਬਹਵੋ ਤੇ ਅਸੀਂ ਤੁਹਾਡੇ ਸਿੱਖ ਬਣ ਕੇ ਤੁਹਾਡਾ ਉਪਦੇਸ਼ ਸੁਣੀਏ। ਫਿਰ ਸਤਿਗੁਰੂ ਬੋਲੇ, ਕਹਿਣ ਲੱਗੇ, ਚੌਧਰੀਓ ਮੈਨੂੰ ਇੱਕ ਗੱਲ ਦੱਸੋ ਕਿ ਤੁਸੀਂ ਮੇਰੇ ਉਸਤਾਦ ਬਣ ਕੇ ਆਏ ਹੋ ਕਿ ਮੇਰੇ ਸਿੱਖ ਬਣ ਕੇ ਆਏ ਹੋ? ਮੇਰੇ ਸਿੱਖ ਬਣ ਕੇ ਆਏ ਹੋ ਕਿ ਉਸਤਾਦ ਬਣ ਕੇ ਮੈਨੂੰ ਸਮਝਾਉਣ ਵਾਸਤੇ ਆਏ ਹੋ ਤੁਸੀਂ? ਕਹਿਣ ਲੱਗੇ, ਚੌਧਰੀਓ ਤੁਹਾਡੀ ਬਣ ਆਉਂਦੀ ਏ ਲਾਹੌਰ ਦਰਬਾਰ ਨਾਲ? ਕਹਿੰਦੇ, ਹਾਂ ਜੀ, ਸਾਡੀ ਬਣ ਆਉਂਦੀ ਏ। ਕਹਿਣ ਲੱਗੇ, ਚੌਧਰੀਓ ਫਿਰ ਮੈਨੂੰ ਇੱਕ ਗੱਲ ਦੱਸੋ, ਜਿਸ ਦਿਨ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਹਾਇਆ ਗਿਆ ਸੀ, ਉਦਣ ਇਹ ਤੁਹਾਡੀ ਜਿਹੜੀ ਬਣੀ ਸੀ ਇਹ ਕੰਮ ਨਾ ਆਈ? ਜਿਸ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਧੜ ਨਾਲੋਂ ਜੁਦਾ ਕੀਤਾ ਗਿਆ ਚਾਂਦਨੀ ਚੌਂਕ ਦੇ ਵਿੱਚ, ਉਦਣ ਤੁਹਾਡੀ ਜਿਹੜੀ ਬਣੀ ਸੀ ਉਹ ਕੰਮ ਨਾ ਆਈ? ਉਦਣ ਉਹ ਬਣੀ ਤੁਹਾਡੀ ਕਿੱਥੇ ਗਈ ਸੀ? ਜਿੱਦਣ ਚਾਲੀ ਭੁੱਖੇ ਸਿੱਖਾਂ ਨੂੰ, ਮੇਰੇ ਚਾਲੀ ਭੁੱਖੇ ਸਿੰਘਾਂ ਨੂੰ ਚਮਕੌਰ ਦੀ ਗੜ੍ਹੀ ਵਿੱਚ ਦਸ ਲੱਖ ਫੌਜ ਨੇ ਘੇਰ ਕੇ ਸ਼ਹੀਦ ਕਰ ਦਿੱਤਾ, ਉਦਣ ਤੁਹਾਡੀ ਬਣੀ ਕੰਮ ਨਾ ਆਈ? ਮੇਰੇ ਵੱਡੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਜੁਝਾਰ ਸਿੰਘ ਨੂੰ ਜ਼ਾਲਮਾਂ ਨੇ ਘੇਰ ਕੇ ਸ਼ਹੀਦ ਕਰ ਦਿੱਤਾ, ਉਦਣ ਤੁਹਾਡੀ ਬਣੀ ਕੰਮ ਨਾ ਆਈ? ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ, ਉਦਣ ਤੁਹਾਡੀ ਬਣੀ ਹੋਈ ਕਿੱਥੇ ਗਈ ਸੀ? ਤੇ ਅੱਗੋਂ ਭਾਗ ਸਿੰਘ ਝਬਾਲੀਆ ਬੋਲਿਆ, ਸਤਿਗੁਰਾਂ ਫਿਰ ਜੇ ਇਦਾਂ ਕਰਨਾ ਹੈ ਨਾ, ਤੇ ਚੌਧਰੀ ਭਾਗ ਸਿੰਘ ਝਬਾਲੀਆ ਕਹਿਣ ਲੱਗਾ, ਫਿਰ ਇਸ ਤਰ੍ਹਾਂ ਸਾਡੇ ਤੋਂ ਸਿੱਖੀ ਨਹੀਂ ਨਿਭਣੀ। ਸਤਿਗੁਰੂ ਕਹਿੰਦੇ, ਤੁਹਾਡੀ ਮਰਜ਼ੀ, ਸਿਰ ਧੜ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਹਿਣ ਲੱਗੇ, ਜੇ ਤੇ ਤੁਸੀਂ ਸਿੱਖੀ ਨਿਭਾਉਣੀ ਤੇ ਇਸੇ ਤਰ੍ਹਾਂ ਹੀ ਨਿਭੇਗੀ, ਨਹੀਂ ਤੇ ਚੌਧਰੀਓ ਤੁਹਾਡੀ ਮਰਜ਼ੀ ਹੈ। ਤੇ ਚੌਧਰੀ ਭਾਗ ਸਿੰਘ ਝਬਾਲੀਆ ਕਹਿਣ ਲੱਗਾ, ਫਿਰ ਇਸ ਤਰ੍ਹਾਂ ਸਾਡੇ ਤੋਂ ਸਿੱਖੀ ਨਹੀਂ ਨਿਭਣੀ, ਅਸੀਂ ਤੁਹਾਨੂੰ ਲਿਖ ਕੇ ਦੇ ਦਿੰਦੇ ਹਾਂ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਤੇ ਉੱਥੇ ਫਿਰ ਬਦਾਵਾ ਲਿਖਿਆ ਗਿਆ। ਸਾਧ ਸੰਗਤ ਜੀ, ਇਹ ਜਿਹੜਾ ਬਦਾਵਾ ਹੈ ਨਾ, ਇਹ ਉੱਥੇ ਲਿਖਿਆ ਗਿਆ।
ਕਿਉਂਕਿ ਉਹ ਕਾਗਜ਼ ਤਾਂ ਹੀ ਸੀ ਨਾ ਭਾਈ ਮਹਾਂ ਸਿੰਘ ਦੇ ਕੋਲ, ਇੰਨਾ ਲੰਬਾ ਕਾਗਜ਼ ਤਾਂ ਉਹ ਸੰਭਾਲ ਕੇ ਰੱਖਿਆ ਨਹੀਂ ਸੀ ਨਾ। ਹੁਣ ਸਾਧ ਸੰਗਤ ਜੀ, ਉੱਥੇ ਬਦਾਵਾ ਲਿਖਿਆ ਗਿਆ। ਹੁਣ ਸਾਰੇ ਬਦਾਵਾ ਲਿਖਣ ਵਾਸਤੇ ਨਹੀਂ ਸਨ ਆਏ, ਜਿੰਨੀ ਸੰਗਤ ਏ ਉਹ ਸਾਰੀ ਬਦਾਵਾ ਲਿਖਣ ਵਾਸਤੇ ਥੋੜੀ ਆਈ ਸੀ। ਜਿਹੜੇ ਸਿੰਘ ਉੱਥੋਂ ਆਏ ਸਨ, ਉੱਥੇ ਤੇ ਸਲਾਹ ਆਪਾਂ ਕੁਝ ਹੋਰ ਕੀਤੀ ਕਿ ਸਤਿਗੁਰਾਂ ਤੋਂ ਭੁੱਲ ਬਖਸ਼ਾਉਣੀ ਤੇ ਇੱਥੇ ਇੱਕ ਭੁੱਲ ਹੋਰ ਕਰ ਰਹੇ ਹਾਂ। ਇਸੇ ਤਰ੍ਹਾਂ ਹੀ ਹੁੰਦਾ ਇਹ ਜਿਹੜੇ ਘੜੰਮ ਚੌਧਰੀ ਨੇ, ਦੱਸਦੇ ਕੁਛ ਨੇ, ਕਰਦੇ ਕੁਛ ਨੇ। ਹੁਣ ਪਿੰਡਾਂ ਦੇ ਵਿੱਚੋਂ ਆਪਾਂ ਨੂੰ ਕਹਿਣਗੇ, ਆਵਾਜ਼ ਦਿੱਤੀ ਜਾਂਦੀ ਕਿ ਬੱਸ ਜਾ ਰਹੀ ਹੈ ਜਾਂ ਕੋਈ ਗੱਡੀ ਜਾ ਰਹੀ ਹੈ ਅਨੰਦਪੁਰ ਸਾਹਿਬ ਜਾਂ ਜਾ ਰਹੀ ਹੈ ਦਮਦਮਾ ਸਾਹਿਬ ਦਰਸ਼ਨ ਕਰਾਉਣ ਵਾਸਤੇ ਸੰਗਤਾਂ ਨੂੰ। ਪਿੰਡਾਂ ਦੇ ਵਿੱਚੋਂ ਸੰਗਤਾਂ ਇਕੱਠੀਆਂ ਕਰਦੇ ਨੇ ਤੇ ਜਦੋਂ ਅੱਗੇ ਜਾਂਦੇ ਨੇ, ਕੀ ਹੈ ਜੀ, ਇੱਥੇ ਕਾਂਗਰਸੀਆਂ ਦੀ ਰੈਲੀ ਹੈ, ਇੱਥੇ ਅਕਾਲੀਆਂ ਦੀ ਰੈਲੀ ਹੈ। ਇਸੇ ਤਰ੍ਹਾਂ ਹੀ ਹੁੰਦਾ ਨਾ, ਦੱਸਦੇ ਕੁਛ ਨਹੀਂ, ਹੁੰਦਾ ਕੁਛ ਹੋਰ ਹੈ। ਇਸੇ ਤਰ੍ਹਾਂ ਹੀ ਇਹ ਘੜੰਮ ਚੌਧਰੀ ਹੁਣ ਅੱਗੇ ਮੰਗਣੀ ਮਾਫੀ ਸੀ, ਪਹਿਲੀ ਕੀਤੀ ਭੁੱਲ ਦੀ ਤੇ ਇੱਕ ਭੁੱਲ ਉੱਤੋਂ ਹੋਰ ਵੱਡੀ ਕਰ ਲਈ। ਤੇ ਜਦੋਂ ਉਹ ਲਿਖ ਕੇ ਦੇ ਦਿੱਤਾ ਨਾ ਸਾਰਿਆਂ ਨੇ, ਤੇ ਓਨੇ ਚਿਰ ਨੂੰ ਮਗਰੋਂ ਸੁਨੇਹਾ ਮਿਲਿਆ ਕਿ ਵਜ਼ੀਰ ਖਾਨ ਫੌਜ ਲੈ ਕੇ ਬਹੁਤ ਨੇੜੇ ਆ ਗਿਆ। ਤੇ ਬਾਕੀ ਸਿੰਘਾਂ ਨੇ ਸਤਿਗੁਰਾਂ ਨੂੰ ਕਿਹਾ ਤੇ ਸਤਿਗੁਰੂ ਉੱਥੋਂ ਉੱਠ ਕੇ ਚਲੇ ਗਏ ਖਦਰਾਣੇ ਦੀ ਢਾਬ ਵੱਲ। ਇਹ ਖਦਰਾਣਾ ਤੇ ਸਤਰਾਣਾ ਦੋ ਭਰਾ ਸਨ। ਉੱਥੇ ਜਿਹੜੀ ਢਾਬ ਹੈ ਨਾ, ਉਹ ਢਾਬ ਦੇ ਉੱਤੇ ਕਬਜ਼ਾ ਭਾਈ ਖਦਰਾਣੇ ਦਾ ਸੀ, ਇਸ ਕਰਕੇ ਖਦਰਾਣੇ ਦੀ ਢਾਬ ਕਿਹਾ ਗਿਆ ਉਹਨੂੰ। ਤੇ ਸਤਿਗੁਰੂ ਉਹ ਢਾਬ ਤੋਂ ਅੱਗੇ ਟਿੱਬੀ ਹੈ, ਉਹ ਟਿੱਬੀ ਦੇ ਉੱਤੇ ਬੈਠ ਗਏ। ਉਹ ਟਿੱਬੀ ਦੇ ਉੱਤੇ ਆਸਣ ਲਾਇਆ ਸਤਿਗੁਰਾਂ ਨੇ ਤੇ ਇੱਧਰ ਜਿਹੜੇ ਸਿੰਘ ਸਨ ਇਹਨਾਂ ਦੇ ਵਿੱਚ ਖਲਬਲੀ ਮਚ ਗਈ, ਰੌਲਾ ਪੈ ਗਿਆ ਆਪਸ ਦੇ ਵਿੱਚ। ਜਿਹੜੇ ਪ੍ਰੇਮ ਵਾਲੇ ਸਿੰਘ ਸਨ ਉਹਨਾਂ ਨੇ ਰੌਲਾ ਪਾ ਲਿਆ ਕਿ ਅਸੀਂ ਮੰਗਣ ਤਾਂ ਮਾਫੀ ਆਏ ਸੀ, ਚੌਧਰੀਓ ਤੁਸੀਂ ਇਹ ਕੀ ਕੰਮ ਕੀਤਾ ਹੈ? ਅਸੀਂ ਤਾਂ ਪਹਿਲੀ ਭੁੱਲ ਦੀ ਮਾਫੀ ਮੰਗਣਾ ਚਾਹੁੰਦੇ ਸੀ, ਤੁਸੀਂ ਇੱਕ ਗਲਤੀ ਹੋਰ ਕਰ ਦਿੱਤੀ ਹੈ। ਉੱਥੇ ਆਪਸ ਦੇ ਵਿੱਚ ਬਹਿਸ ਹੋਈ ਤੇ ਉੱਥੇ ਇੱਕ ਜ਼ਮੀਨ ਦੇ ਉੱਤੇ ਲੀਕ ਖਿੱਚੀ ਗਈ। ਕਹਿੰਦੇ ਕਿ ਜਿਹੜੇ ਸਤਿਗੁਰਾਂ ਨੂੰ ਪਿਆਰ ਕਰਦੇ ਨੇ ਨਾ, ਉਹ ਆਹ ਲੀਕ ਤੋਂ ਇੱਧਰ ਰਹਿਣ ਤੇ ਬਾਕੀ ਜੇ ਕੋਈ ਜਾਣਾ ਚਾਹੁੰਦਾ ਸਤਿਗੁਰਾਂ ਨੂੰ ਛੱਡ ਕੇ ਤੇ ਜਾ ਸਕਦਾ। ਤੇ ਉੱਥੇ ਫਿਰ ਭਾਗ ਸਿੰਘ ਝਬਾਲੀਆ ਤੇ ਜਿਹੜੇ ਹੋਰ ਸਨ ਨਾ ਸਿੰਘ ਨਾਲ, ਉਹ ਵਾਪਸ ਚੱਲੇ ਨੇ। ਤੇ ਮਹਾਂ ਸਿੰਘ ਨੇ ਆਵਾਜ਼ ਮਾਰ ਕੇ ਭਾਗ ਸਿੰਘ ਝਬਾਲੀਏ ਤੋਂ ਉਹ ਕਾਗਜ਼ ਲੈ ਲਿਆ ਜਿਹਦੇ ਉੱਤੇ ਬਦਾਵਾ ਲਿਖਿਆ ਸੀ, ਜਿਹਦੇ ਉੱਤੇ ਲਿਖਿਆ ਸੀ ਕਿ ਕਲਗੀਆਂ ਵਾਲਿਆ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ। ਸਾਧ ਸੰਗਤ ਜੀ, ਇੱਥੇ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਕੋਈ ਵੀ ਕਥਾਵਾਚਕ ਕਥਾ ਕਰਦਾ ਹੈ ਨਾ, ਕੋਈ ਕੀਰਤਨੀਆ ਕੋਈ ਵੀ ਇਹ ਵਾਰਤਾ ਸੁਣਾਉਂਦਾ ਹੈ, ਉਹਦੇ ਵਿੱਚ ਭਾਈ ਮਹਾਂ ਸਿੰਘ ਨੂੰ ਪਹਿਲਾਂ ਵਿਲਨ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ ਹੈ।
ਇਸੇ ਤਰ੍ਹਾਂ ਹੀ ਹੁੰਦਾ ਹੈ ਨਾ, ਭਾਈ ਮਹਾਂ ਸਿੰਘ ਨੂੰ ਵਿਲਨ ਦੇ ਰੂਪ ਵਿੱਚ ਪੇਸ਼ ਕੀਤਾ ਜਾਂਦਾ ਹੈ। ਪਰ ਸਾਧ ਸੰਗਤ ਜੀ ਯਾਦ ਰੱਖਿਓ, ਬੇਦਾਵਾ ਲਿਖਣ ਵਾਲਾ ਭਾਈ ਮਹਾਂ ਸਿੰਘ ਨਹੀਂ, ਭਾਗ ਸਿੰਘ ਝਬਾਲੀਆ ਹੈ। ਤਰੇੜਾਂ ਪਾਉਣ ਵਾਲੇ ਦਾ ਨਾਂ ਭਾਗ ਸਿੰਘ ਝਬਾਲੀਆ ਹੈ। ਗਲਤੀ ਕਰਨ ਵਾਲਾ ਜਿਹੜਾ ਸੀ ਉਹ ਭਾਗ ਸਿੰਘ ਝਬਾਲੀਆ ਹੈ। ਸਤਿਗੁਰਾਂ ਨੂੰ ਲਿਖ ਕੇ ਦੇਣ ਵਾਲਾ ਜਿਹੜਾ ਮੋਹਤਬਰ ਬੰਦਾ ਸੀ ਉਹ ਭਾਗ ਸਿੰਘ ਝਬਾਲੀਆ ਹੈ। ਭਾਈ ਮਹਾਂ ਸਿੰਘ ਨੇ ਤਾਂ ਟੁੱਟੀ ਗੰਢੀ ਹੈ, ਭਾਈ ਮਹਾਂ ਸਿੰਘ ਨੇ ਟੁੱਟੀ ਗੰਢੀ ਹੈ। ਜਿਹੜੀ ਤੋੜ ਗਏ ਸੀ ਨਾ, ਜਿਹੜੇ ਬੇਮੁਖ ਹੋ ਗਏ ਸੀ, ਉਹਨਾਂ ਦੀ ਭੁੱਲ ਬਖਸ਼ਾਈ ਹੈ ਭਾਈ ਮਹਾਂ ਸਿੰਘ ਨੇ। ਤੇ ਅਸੀਂ ਉਹਨਾਂ ਨੂੰ ਵਿਲਨ ਦੇ ਰੂਪ ਵਿੱਚ ਪੇਸ਼ ਕਰਦੇ ਰਹਿੰਦੇ ਹਾਂ। ਤੇ ਹੁਣ ਜਿਹੜੇ ਇੱਧਰ ਸਿੰਘ ਰਹਿ ਗਏ, ਉਹਨਾਂ ਨੂੰ ਪਤਾ ਸੀ ਕਿ ਫੌਜਾਂ ਚੜ੍ਹ ਕੇ ਆ ਰਹੀਆਂ ਨੇ। ਉੱਥੇ ਫੈਸਲਾ ਹੋਇਆ ਕਿ ਜੇ ਭੁੱਲ ਬਖਸ਼ਾਉਣੀ ਹੈ ਨਾ, ਤੇ ਆਹ ਸਮਾਂ ਹੈ ਭੁੱਲ ਬਖਸ਼ਾਉਣ ਦਾ। ਇੱਕ ਸੁਨੇਹਾ ਦਿੱਤਾ ਗਿਆ, ਇੱਕ ਆਵਾਜ਼ ਲਗਾਈ ਗਈ ਕਿ ਜੇ ਭੁੱਲ ਬਖਸ਼ਾਉਣੀ ਏ ਤੇ ਇਹੀ ਸਮਾਂ ਹੈ। ਸਾਧ ਸੰਗਤ ਜੀ, ਖਾਲਸਾ ਜੀ, ਆਹੀ ਸਮਾਂ ਹੈ। ਬਚਨ ਹੈ ਨਾ ਸਤਿਗੁਰਾਂ ਦਾ, ਕਹਿੰਦੇ ਫਰੀਦਾ ਤਨ ਗੰਦਗੀ ਕੀ ਕੋਠੜੀ, ਹਰ ਹੀਰਿਆਂ ਦੀ ਖਾਣ, ਜੇ ਸਿਰ ਦਿੱਤਿਆਂ ਵੀ ਹਰ ਮਿਲੇ ਤਾਂ ਵੀ ਸਸਤਾ ਜਾਣ। ਕਹਿਣ ਲੱਗੇ ਅੱਜ ਸਿਰ ਦੇ ਕੇ ਆਪਾਂ ਸਿੱਖੀ ਨਿਭਾਉਣੀ ਹੈ, ਅੱਜ ਸਿਰ ਦੇ ਕੇ ਆਪਾਂ ਸਤਿਗੁਰਾਂ ਤੋਂ ਭੁੱਲ ਬਖਸ਼ਾਉਣੀ ਹੈ। ਕਦੇ ਪੰਜ ਸਿੰਘਾਂ ਨੇ ਸੀਸ ਦੇ ਕੇ ਸਤਿਗੁਰੂ ਦੇ ਪਿਆਰੇ ਬਣੇ ਸਨ, ਅੱਜ ਅਸੀਂ ਆਪਣਾ ਸੀਸ ਦੇ ਕੇ ਆਪਾ ਵਾਰ ਕੇ ਸਤਿਗੁਰਾਂ ਤੋਂ ਭੁੱਲ ਬਖਸ਼ਾਉਣੀ ਹੈ। ਇਹ ਫੈਸਲਾ ਕੀਤਾ ਗਿਆ ਉੱਥੇ। ਤੇ ਸਾਧ ਸੰਗਤ ਜੀ ਫਿਰ ਉੱਥੇ ਡੇਰੇ ਲਾਏ ਕਿ ਇੱਥੋਂ ਜਿਹੜੀਆਂ ਫੌਜਾਂ ਆਉਣਗੀਆਂ ਨਾ, ਉਹਨਾਂ ਫੌਜਾਂ ਨੂੰ ਆਪਾਂ ਸਤਿਗੁਰਾਂ ਦੇ ਕੋਲ ਨਹੀਂ ਪਹੁੰਚਣ ਦੇਣਾ, ਇੱਥੇ ਜੂਝ ਕੇ ਸ਼ਹੀਦ ਹੋ ਜਾਣਾ। ਤੇ ਮਾਤਾ ਭਾਗ ਕੌਰ, ਭਾਈ ਮਹਾਂ ਸਿੰਘ ਤੇ ਰਾਏ ਸਿੰਘ ਇਹ ਅੱਗੇ ਲੱਗੇ। ਤੇ ਜਦੋਂ ਵਜ਼ੀਰ ਖਾਨ ਚੜ੍ਹ ਕੇ ਆਇਆ ਨਾ, ਤੇ ਉੱਥੇ ਜਦੋਂ ਫੌਜਾਂ ਆਈਆਂ ਚੜ੍ਹ ਕੇ ਵਜ਼ੀਰ ਖਾਨ ਦੀਆਂ, ਤੇ ਉੱਥੇ ਫਿਰ ਬੜਾ ਘਮਾਸਾਨ ਦਾ ਯੁੱਧ ਹੋਇਆ ਸਾਧ ਸੰਗਤ ਜੀ। ਉੱਥੇ ਬਹੁਤ ਦਲੇਰੀ ਨਾਲ ਸਿੰਘ ਸਨ ਜਿਹੜੇ ਉਹ ਲੜੇ। ਤੇ ਜਦੋਂ ਕੋਈ ਵੀ ਸਿੰਘ ਸ਼ਹੀਦ ਹੁੰਦਾ ਸੀ ਨਾ, ਤੇ ਉਹਦੇ ਮੂੰਹ ਦੇ ਵਿੱਚੋਂ ਇੱਕੋ ਹੀ ਅਰਦਾਸ, ਇੱਕੋ ਹੀ ਆਵਾਜ਼ ਨਿਕਲਦੀ ਸੀ ਕਿ ਹੇ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਾਨੂੰ ਬੇਦਾਵਿਆਂ ਨੂੰ ਬਖਸ਼ ਲਓ। ਜਦੋਂ ਵੀ ਕੋਈ ਸਿੰਘ ਸ਼ਹੀਦ ਹੁੰਦਾ ਸੀ, ਜ਼ਮੀਨ ਤੇ ਡਿੱਗਦਾ ਸੀ ਨਾ ਫੱਟ ਖਾ ਕੇ, ਉਹਦੇ ਮੂੰਹ ਚੋਂ ਇੱਕੋ ਹੀ ਆਵਾਜ਼ ਨਿਕਲਦੀ ਸੀ, ਧੰਨ ਬਾਜਾਂ ਵਾਲਿਆ ਬਖਸ਼ ਲਈਂ ਸਾਨੂੰ ਬੇਦਾਵਿਆਂ ਨੂੰ। ਸਾਧ ਸੰਗਤ ਜੀ, ਉੱਥੇ ਸਿੰਘ ਸਨ ਜਿਹੜੇ ਜੂਝ ਕੇ ਸ਼ਹੀਦ ਹੋਏ। ਸ਼ਾਮ ਤੱਕ ਯੁੱਧ ਚੱਲਿਆ, ਸ਼ਾਮਾਂ ਪੈ ਗਈਆਂ ਤੇ ਜਿਹੜੀ ਵਜ਼ੀਰ ਖਾਨ ਦੀ ਫੌਜ ਸੀ ਨਾ, ਉਹ ਹੰਭ ਗਈ ਯੁੱਧ ਕਰਕੇ, ਥੱਕ ਗਏ, ਹਾਰ ਗਏ।
ਫੌਜਾਂ ਵਿਆਕੁਲ ਹੋ ਗਈਆਂ ਤੇ ਪਿਆਸ ਦੇ ਨਾਲ ਤੜਫਣ ਲੱਗੀਆਂ, ਪਾਣੀ ਨਾ ਲੱਭੇ ਫਿਰ ਕਿਤੇ। ਤੇ ਉੱਥੇ ਫਿਰ ਕਪੂਰਾ ਆਇਆ, ਕਿ ਆਪਾਂ ਕਈ ਕਹਿੰਦੇ ਨਾ ਬੰਦਾ ਮਿਲਿਆ, ਉਹਦਾ ਨਾਂ ਕਪੂਰਾ ਸੀ। ਕਪੂਰਾ ਆਇਆ, ਉਹਨੂੰ ਪੁੱਛਿਆ ਫੌਜਾਂ ਨੇ ਤੇ ਵਜ਼ੀਰ ਖਾਨ ਨੇ ਕਿ ਇੱਥੇ ਪਾਣੀ ਕਿੱਥੇ ਮਿਲੇਗਾ। ਉਹਨੇ ਦਿਮਾਗ ਤੋਂ ਕੰਮ ਲਿਆ, ਕਹਿੰਦਾ ਜੀ ਜੇ ਤਾਂ ਅੱਗੇ ਨੂੰ ਜਾਓਗੇ ਤਾਂ ਤੀਹ ਕੋਹ ਤੇ ਜੇ ਪਿੱਛੇ ਜਾਓਗੇ ਤੇ ਦਸ ਕੋਹ। ਤੇ ਹੁਣ ਜਿਹੜੀ ਫੌਜ ਸੀ ਉਹ ਬੜੀ ਹੰਭ ਚੁੱਕੀ ਸੀ, ਜਿਹੜੀ ਫੌਜ ਸੀ ਹੰਭ ਗਈ ਸੀ ਲੜ ਲੜ ਕੇ, ਯੁੱਧ ਕਰ ਕਰਕੇ ਸਿੰਘਾਂ ਦੇ ਨਾਲ। ਤੇ ਉੱਥੋਂ ਫਿਰ ਉਹ ਫੌਜਾਂ ਵਾਪਸ ਹੋ ਗਈਆਂ। ਤੇ ਉਧਰ ਸਤਿਗੁਰੂ ਜਦੋਂ ਯੁੱਧ ਹੁੰਦਾ ਸੀ ਨਾ, ਜਦੋਂ ਯੁੱਧ ਹੋਇਆ, ਉਹ ਸਤਿਗੁਰੂ ਟਿੱਬੀ ਤੇ ਬੈਠੇ ਵੀ ਤੀਰ ਚਲਾਉਂਦੇ ਰਹੇ ਨੇ। ਤੇ ਜਦੋਂ ਸ਼ਾਮਾਂ ਪਈਆਂ ਤੇ ਸਤਿਗੁਰੂ ਫਿਰ ਟਿੱਬੀ ਤੋਂ ਥੱਲੇ ਉਤਰੇ ਨੇ, ਨਾਲ ਸਿੰਘ ਨੇ ਤੇ ਆਏ ਨੇ ਮੈਦਾਨ ਦੇ ਵਿੱਚ। ਵੇਖਿਆ ਕਿ ਸਿੰਘ ਪਏ ਨੇ ਫੱਟ ਖਾ ਕੇ, ਜਾਨਾਂ ਵਾਰ ਦਿੱਤੀਆਂ ਨੇ ਸਿੰਘਾਂ ਨੇ। ਨਾਲੇ ਕਾਗਜ਼ ਦੇ ਉੱਤੇ ਲਿਖਿਆ ਹੈ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ। ਤੇ ਅੱਜ ਉਹਨਾਂ ਸਿੰਘਾਂ ਨੇ ਫਿਰ ਵੀ ਸਤਿਗੁਰੂ ਵਾਸਤੇ ਜਾਨਾਂ ਵਾਰ ਦਿੱਤੀਆਂ ਨੇ। ਤੇ ਸਤਿਗੁਰੂ ਫਿਰ ਕੀ ਕਰਦੇ ਨੇ? ਕੱਲੇ ਕੱਲੇ ਦਾ ਮੂੰਹ ਪੂੰਝਦੇ ਨੇ ਆਪਣੇ ਦੁਸ਼ਾਲੇ ਦੇ ਨਾਲ, ਕੱਲੇ ਕੱਲੇ ਦਾ ਚਿਹਰਾ ਸਾਫ਼ ਕਰਦੇ ਨੇ। ਤੇ ਸਤਿਗੁਰੂ ਖਿਤਾਬ ਦੇ ਰਹੇ ਨੇ। ਕੀ ਖਿਤਾਬ ਦੇ ਰਹੇ ਨੇ? ਮੇਰਾ ਦਸ ਹਜ਼ਾਰ, ਮੇਰਾ ਵੀਹ ਹਜ਼ਾਰ, ਮੇਰਾ ਤੀਹ ਹਜ਼ਾਰੀ, ਮੇਰਾ ਲਾਹੌਰ ਦਾ ਨਵਾਬ, ਮੇਰਾ ਦਿੱਲੀ ਦਾ ਪਾਤਸ਼ਾਹ। ਸਤਿਗੁਰੂ ਸਾਰਿਆਂ ਨੂੰ ਖਿਤਾਬ ਦੇ ਰਹੇ, ਸਾਰਿਆਂ ਦੇ ਮੂੰਹ ਪੂੰਝ ਰਹੇ ਨੇ, ਮੁਖੜੇ ਸਾਫ਼ ਕਰ ਰਹੇ ਨੇ। ਤੇ ਜਾਂਦਿਆਂ ਨੂੰ ਅੱਗੇ ਕੀ ਦੇਖਿਆ ਕਿ ਭਾਈ ਮਹਾਂ ਸਿੰਘ ਸਹਿਕ ਰਹੇ। ਭਾਈ ਮਹਾਂ ਸਿੰਘ ਦੇ ਸਵਾਸ ਚੱਲ ਰਹੇ ਨੇ, ਉਡੀਕ ਕਰ ਰਹੇ ਨੇ ਕਿ ਸਤਿਗੁਰੂ ਪਹਿਲਾਂ ਆਉਣਗੇ ਕਿ ਮੌਤ ਪਹਿਲਾਂ ਆਵੇਗੀ। ਇੰਜ ਜਾਪ ਰਿਹਾ ਕਿ ਉਹ ਇਹੀ ਸੋਚ ਰਿਹਾ ਕਿ ਮੌਤ ਪਹਿਲਾਂ ਆਵੇਗੀ ਕਿ ਮੇਰੇ ਸਤਿਗੁਰੂ ਪਹਿਲਾਂ ਆਉਣਗੇ। ਤੇ ਸਤਿਗੁਰਾਂ ਨੇ ਜਦੋਂ ਵੇਖਿਆ ਭਾਈ ਮਹਾਂ ਸਿੰਘ ਨੂੰ, ਉਹਦਾ ਸੀਸ ਚੁੱਕ ਕੇ ਆਪਣੀ ਝੋਲੀ ਦੇ ਵਿੱਚ ਰੱਖ ਲਿਆ ਤੇ ਆਪਣੇ ਦੁਸ਼ਾਲੇ ਦੇ ਨਾਲ ਉਹਦਾ ਚਿਹਰਾ ਸਾਫ਼ ਕੀਤਾ। ਕਹਿਣ ਲੱਗੇ, ਮਹਾਂ ਸਿੰਘ, ਮੇਰਾ ਮਹਾਂ ਸਿੰਘ। ਨਾਲੇ ਕਾਗਜ਼ ਦੇ ਉੱਤੇ ਲਿਖਿਆ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ। ਤੇ ਸਤਿਗੁਰੂ ਕੀ ਕਹਿੰਦੇ ਨੇ? ਮੇਰਾ ਮਹਾਂ ਸਿੰਘ, ਮੇਰੇ ਪਿਆਰੇ ਸਿੰਘ। ਤੇ ਕੋਲ ਖੜੇ ਕਿਸੇ ਨੇ ਸਵਾਲ ਕੀਤਾ, ਸਤਿਗੁਰੂ ਜੀ ਇਹਨਾਂ ਨੇ ਤੇ ਲਿਖ ਕੇ ਦੇ ਦਿੱਤਾ ਹੈ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ। ਕਹਿਣ ਲੱਗੇ, ਇਹਨਾਂ ਨੇ ਲਿਖ ਕੇ ਦਿੱਤਾ ਹੈ ਨਾ, ਇਹਨਾਂ ਵੱਲੋਂ ਟੁੱਟੀ ਸੀ, ਮੇਰੇ ਤਾਂ ਸਾਈਨ ਹੀ ਨਹੀਂ ਹੈਗੇ, ਮੇਰੇ ਤਾਂ ਉੱਤੇ ਲਿਖਾ ਲਿਖਤ ਹੈ ਹੀ ਨਹੀਂ ਮੇਰੇ ਹੱਥ 'ਤੇ, ਅਸੀਂ ਤਾਂ ਲਿਖ ਕੇ ਨਹੀਂ ਨਾ ਦਿੱਤਾ। ਜੇ ਦੋਵਾਂ ਪਾਸਿਓਂ ਟੁੱਟ ਜੇ ਤੇ ਉਹਨੂੰ ਕਿਤੇ ਢੋਈ ਨਹੀਂ ਮਿਲਦੀ, ਜੇ ਇੱਕ ਪਾਸਿਓਂ ਟੁੱਟੀ ਹੋਵੇ ਤੇ ਉਹ ਜੁੜ ਸਕਦੀ ਹੈ। ਸਾਧ ਸੰਗਤ ਜੀ, ਸਤਿਗੁਰੂ ਕਹਿੰਦੇ ਕਿ ਮੈਂ ਤਾਂ ਨਹੀਂ ਨਾ ਲਿਖ ਕੇ ਦਿੱਤਾ, ਮੈਂ ਤਾਂ ਇਹ ਨਹੀਂ ਕਿਹਾ ਕਿ ਇਹ ਮੇਰੇ ਸਿੰਘ ਨਹੀਂ, ਮੈਂ ਤਾਂ ਅੱਜ ਵੀ ਇਹਨਾਂ ਨੂੰ ਸਿੰਘ ਮੰਨਣਾ ਤੇ ਕੱਲ੍ਹ ਨੂੰ ਵੀ ਸਿੰਘ ਮੰਨਣਾ ਤੇ ਰਹਿੰਦੀ ਦੁਨੀਆ ਤੱਕ ਇਹ ਮੇਰੇ ਸਿੰਘ ਰਹਿਣਗੇ। ਤੇ ਉਧਰੋਂ ਮਹਾਂ ਸਿੰਘ ਨੂੰ ਪੁੱਛਿਆ ਗਿਆ, ਭਾਈ ਮਹਾਂ ਸਿੰਘ ਮੰਗ ਕੀ ਮੰਗਣਾ ਚਾਹੁੰਦਾ? ਤੈਨੂੰ ਦਿੱਲੀ ਦਾ ਤਖਤ ਦੇ ਦਈਏ, ਤੈਨੂੰ ਲਾਹੌਰ ਦਾ ਬਾਦਸ਼ਾਹ ਬਣਾ ਦਈਏ, ਤੈਨੂੰ ਧਨ ਦੌਲਤ ਦੇ ਦਈਏ। ਤੇ ਭਾਈ ਮਹਾਂ ਸਿੰਘ ਕਹਿਣ ਲੱਗੇ, ਸਤਿਗੁਰੂ ਬਸ ਇੱਕ ਕੰਮ ਕਰ ਕਿ ਸਾਨੂੰ ਬੇਦਾਵਿਆਂ ਨੂੰ ਬਖਸ਼ ਲੈ, ਆਪਣੇ ਜਿਹੜੇ ਲੱਕ ਦੇ ਦੁਆਲੇ ਕੱਪੜੇ 'ਚ ਬੰਨਿਆ ਸੀ ਨਾ ਕਾਗਜ਼ ਜਿਹਦੇ ਉੱਤੇ ਲਿਖਿਆ ਸੀ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ, ਕਹਿਣ ਲੱਗਾ ਕੱਢ ਕੇ ਕਾਗਜ਼, ਸਤਿਗੁਰੂ ਆਹ ਬੇਦਾਵਾ ਪਾੜ ਦੇ ਤੇ ਸਾਡੀ ਟੁੱਟੀ ਗੰਢ ਲੈ। ਤੇ ਸਤਿਗੁਰਾਂ ਨੇ ਉਹ ਬੇਦਾਵਾ ਫਿਰ ਉੱਥੇ ਪਾੜਿਆ ਸਾਧ ਸੰਗਤ, ਉੱਥੇ ਟੁੱਟੀ ਗੰਢੀ ਗਈ। ਤੇ ਭਾਈ ਮਹਾਂ ਸਿੰਘ ਨੂੰ ਆਪਣੇ ਸੀਨੇ ਦੇ ਨਾਲ ਲਾਇਆ ਸਤਿਗੁਰਾਂ ਨੇ। ਤੇ ਭਾਈ ਮਹਾਂ ਸਿੰਘ ਦੇ ਜਿਹੜੇ ਸਵਾਸ ਸਨ ਸਤਿਗੁਰਾਂ ਦੇ ਸੀਨੇ ਦੇ ਵਿੱਚ ਹੀ ਸਮਾ ਗਏ। ਤੇ ਮੈਂ ਕਹਿੰਦਾ ਕਮਾਲ ਦੇ ਸਤਿਗੁਰੂ ਨੇ ਸਾਡੇ, ਐਸੇ ਸਤਿਗੁਰੂ ਮਿਲਨੇ ਨਹੀਂ ਸਾਧ ਸੰਗਤ ਜੀ ਸਾਨੂੰ, ਅਸੀਂ ਬੇਮੁਖ ਹੋਏ ਫਿਰਨੇ ਅੱਜ ਵੀ। ਵੇਖੋ ਜਿੱਦਣ ਚਮਕੌਰ ਦੀ ਗੜੀ ਚੋਂ ਸਤਿਗੁਰੂ ਨਿਕਲੇ ਨੇ, ਜਿੱਦਣ ਚਮਕੌਰ ਦੀ ਗੜੀ ਚੋਂ ਸਤਿਗੁਰੂ ਨਿਕਲੇ ਨੇ, ਜਿੱਦਣ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਨੇ, ਤੇ ਉਦਣ ਦੀ ਵਾਰਤਾ ਵੇਖੋ ਤੇ ਚਮਕੌਰ ਅੱਜ ਮੁਕਤਸਰ ਸਾਹਿਬ ਦੀ ਵਾਰਤਾ ਵੇਖੋ। ਇੱਕ ਪਾਸੇ ਚਮਕੌਰ ਦੀ ਜੰਗ ਰੱਖ ਲਓ, ਦੂਜੇ ਪਾਸੇ ਖਦਰਾਣੇ ਦੀ ਢਾਬ ਦੀ ਜੰਗ ਰੱਖ ਲਓ, ਤੇ ਫਰਕ ਵੇਖੋ ਦੋਵਾਂ ਦੇ ਵਿੱਚ। ਤੇ ਉੱਥੇ ਜਦੋਂ ਚਮਕੌਰ ਦੀ ਗੜੀ ਵਿੱਚੋਂ ਨਿਕਲੇ ਨੇ ਨਾ ਰਾਤ ਨੂੰ, ਕਿਸੇ ਲਿਖਾਰੀ ਨੇ ਉੱਥੇ ਲਿਖਿਆ, ਕਹਿੰਦੇ ਅੰਬਰਾਂ 'ਚ ਬੱਦਲੀ ਚਮਕਾਰੇ ਪਈ ਸੀ ਮਾਰਦੀ, ਹੋਈ ਰੁਸ਼ਨਾਈ ਜਦੋਂ ਸੁਨਹਿਰੀ ਜਿਹੀ ਤਾਰ ਦੀ, ਦਇਆ ਸਿੰਘ ਵੱਲ ਨਿਗਾਹ ਪਈ ਜ਼ਿਆਦਾ ਤਾਰ ਦੀ, ਗੋਦ ਵਿੱਚ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਦਇਆ ਸਿੰਘ ਬੈਠਾ ਸੀ, ਭਾਈ ਦਇਆ ਸਿੰਘ ਸੀ ਨਾ ਜਿਹੜਾ, ਉਹਨੇ ਜੁਝਾਰ ਸਿੰਘ ਦਾ ਸਰੀਰ ਚੁੱਕ ਕੇ ਆਪਣੀ ਝੋਲੀ ਦੇ ਵਿੱਚ ਧਰਿਆ ਹੋਇਆ ਸੀ। ਤੇ ਦਇਆ ਸਿੰਘ ਸਤਿਗੁਰਾਂ ਨੂੰ ਕੀ ਕਹਿੰਦਾ, ਕਲਗੀ ਵਾਲਿਆ ਸੁਨਹਿਰੀ ਬਾਜਾਂ ਵਾਲਿਆ, ਜਿਹੜੇ ਪੁੱਤਰਾਂ ਨੂੰ ਸੀ ਤੂੰ ਬੜੇ ਚਾਵਾਂ ਨਾਲ ਪਾਲਿਆ, ਲਾਸ਼ ਤੱਕ ਕੇ ਜੁਝਾਰ ਦੀ ਤੂੰ ਚੁੱਕ ਕੇ ਕਲੇਜੇ ਨਾਲ ਕਿਉਂ ਨਹੀਂ ਲਾ ਲਿਆ? ਲੱਗਿਆ ਤੂੰ ਫਿਰੇ ਦਾਤਾ ਪਿੱਛੇ ਕਿਹੜੀ ਗੱਲ ਦੇ, ਓਏ ਬੱਚਿਆਂ ਦੀ ਪੀੜ ਤੇ ਪਖੇਰੂ ਵੀ ਨਹੀਂ ਝੱਲਦੇ। ਅੱਗੋਂ ਸੰਨ ਬੋਲੇ ਦਸ਼ਮੇਸ਼ ਲਲਕਾਰ ਕੇ, ਵੇਖ ਲੈ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੰਘ ਕਿੰਨੇ ਨੇ ਸ਼ਹੀਦ ਹੋਏ ਜਾਨਾਂ ਵਾਰ ਕੇ।
ਔਖ ਸੌਖ ਵਿੱਚ ਮੇਰੇ ਸਿੰਘ ਭਾਈਵਾਲ ਨੇ, ਬਿਨਾਂ ਤਨਖਾਹਾਂ ਜੋ ਰਹੇ ਮੇਰੇ ਨਾਲ ਨੇ। ਜਿੰਨਾ ਚਿਰ ਇਹਨਾਂ ਦੀ ਮੌਤ ਦਾ ਹਿਸਾਬ ਨਹੀਂ ਉਹ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਉਹ ਚੁੱਕਦਾ। ਦਇਆ ਸਿੰਘਾ ਮੋਹ ਵਾਲੇ ਤਿਨਕੇ ਤਰੋੜ ਦੇ, ਅਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ। ਕੌਮ ਦੇ ਸ਼ਹੀਦ ਨਹੀਂ ਉਹ ਕਫਨਾਂ ਨੂੰ ਲੋੜਦੇ, ਇਸੇ ਦਾ ਦੁਸ਼ਾਲਾ ਇਹਦੇ ਮੂੰਹ ਉੱਤੇ ਮੋੜ ਦੇ। ਸਤਿਗੁਰਾਂ ਨੇ ਆਪਣੇ ਬੱਚਿਆਂ ਦੇ ਉੱਤੇ, ਆਪਣੇ ਸਾਹਿਬਜ਼ਾਦਿਆਂ ਦੇ ਉੱਤੇ ਕੱਪੜਾ ਵੀ ਨਹੀਂ ਪਾਇਆ, ਕਫਨ ਵੀ ਨਹੀਂ ਪਾਇਆ, ਵੇਖਿਆ ਤੱਕ ਨਹੀਂ। ਤੇ ਅੱਜ ਜਿਨ੍ਹਾਂ ਨੇ ਲਿਖ ਕੇ ਦਿੱਤਾ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ, ਕੱਲੇ ਕੱਲੇ ਸਿੰਘ ਦਾ ਆਪਣੇ ਦੁਸ਼ਾਲੇ ਦੇ ਨਾਲ ਚਿਹਰਾ ਸਾਫ਼ ਕਰਕੇ ਤੇ ਛਾਤੀ ਨਾਲ ਕੁੱਟ-ਕੁੱਟ ਕੇ ਲਾਉਂਦੇ ਨੇ। ਵੇਖੋ ਸਤਿਗੁਰੂ ਕਿੰਨਾ ਪਿਆਰ ਕਰਦੇ ਨੇ ਸਾਨੂੰ, ਕਿੰਨਾ ਪਿਆਰ ਕਰ ਰਹੇ ਨੇ ਕਲਗੀਆਂ ਵਾਲੇ ਸਾਨੂੰ। ਕੱਲੇ ਕੱਲੇ ਸਿੰਘ ਨੂੰ ਆਪਣੀ ਛਾਤੀ ਦੇ ਨਾਲ ਲਾਉਂਦੇ ਨੇ ਤੇ ਖਿਤਾਬ ਦੇ ਰਹੇ ਨੇ, ਦਸ ਹਜ਼ਾਰੀ, ਵੀਹ ਹਜ਼ਾਰੀ, ਮੇਰਾ ਦਿੱਲੀ ਦਾ ਪਾਤਸ਼ਾਹ, ਮੇਰਾ ਲਾਹੌਰ ਦਾ ਨਵਾਬ, ਨਵਾਬੀਆਂ ਦੇ ਰਹੇ ਨੇ ਸਤਿਗੁਰੂ। ਭਾਈ ਮਹਾਂ ਸਿੰਘ ਤੋਂ ਬਾਅਦ ਚ ਸਤਿਗੁਰੂ ਅੱਗੇ ਗਏ ਨੇ, ਅੱਗੇ ਮਾਤਾ ਭਾਗ ਕੌਰ ਸਹਿਕ ਰਹੀ ਹੈ। ਅਜੇ ਉਹਦੇ ਵੀ ਸਵਾਸ ਜਿਹੜੇ ਸਨ ਉਹ ਅਟਕੇ ਹੋਏ ਸਨ ਕਿ ਸਤਿਗੁਰੂ ਆਉਣਗੇ। ਤੇ ਸਤਿਗੁਰਾਂ ਨੇ ਕਿਹਾ, ਬੇਟੀ ਭਾਗ ਕੌਰ, ਦੱਸ ਕੀ ਹੈ ਤੇਰੀ ਮੰਗ? ਕਹਿਣ ਲੱਗੀ, ਸਤਿਗੁਰੂ ਇਹ ਜਿਹੜੇ ਭੁੱਲ ਗਏ ਸਨ ਨਾ, ਇਹਨਾਂ ਦੀ ਭੁੱਲ ਬਖਸ਼ ਦੇ, ਇਹ ਬੇਮੁਖ ਹੋਇਆਂ ਨੂੰ ਬਖਸ਼ ਲਵੀਂ, ਇਹਨਾਂ ਨੂੰ ਸੱਚਖੰਡ ਦੇ ਵਿੱਚ ਢੋਈ ਨਹੀਂ ਮਿਲਣੀ। ਤੇ ਸਤਿਗੁਰੂ ਕਹਿੰਦੇ, ਬੱਚਿਆ ਤੂੰ ਢੋਈ ਕਹਿੰਦਾ, ਇਹ ਤਾਂ ਮੁਕਤ ਹੋ ਗਏ ਨੇ, ਇਹ ਮੁਕਤ ਹੋ ਗਏ ਨੇ। ਇਹ ਮੁਕਤੀ ਦਾ ਵਰ ਮਾਤਾ ਭਾਗ ਕੌਰ ਨੂੰ ਦਿੱਤਾ ਸੀ ਸਤਿਗੁਰਾਂ ਨੇ ਕਿ ਇਹ ਸਾਰੇ ਮੁਕਤ ਹੋ ਗਏ ਨੇ। ਤੇ ਇਸੇ ਕਰਕੇ ਨਾਂ ਪਿਆ ਉਸ ਧਰਤੀ ਦਾ ਮੁਕਤਸਰ ਸਾਹਿਬ। ਤੇ ਮਾਤਾ ਭਾਗ ਕੌਰ ਵੀ ਫਿਰ ਜਿਹੜੇ ਸਵਾਸ ਸਨ ਨਾ, ਉਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਉਹਨੇ ਆਪਣੇ ਸਵਾਸ ਤਿਆਗ ਦਿੱਤੇ। ਤੇ ਮੈਂ ਕਹਿੰਦਾ, ਧੰਨ ਸੱਚੇ ਪਾਤਸ਼ਾਹ, ਧੰਨ ਬਾਜਾਂ ਵਾਲਿਆ, ਧੰਨ ਦਸ਼ਮੇਸ਼ ਪਿਤਾ, ਤੇਰੇ ਘਰ ਦੇ ਪੰਜ ਜੀ ਗਏ ਤੇ ਪੰਜਾਂ ਜੀਆਂ ਨੂੰ ਨਾ ਤੂੰ ਹੱਥੀਂ ਇਸ਼ਨਾਨ ਕਰਾਇਆ, ਨਾ ਤੂੰ ਉਹਨਾਂ ਤੇ ਕਫਨ ਪਾਏ ਤੇ ਨਾ ਤੂੰ ਹੱਥੀਂ ਲਾਂਬੂ ਲਾਏ। ਤੇ ਅੱਜ ਜਿਹੜੇ ਲਿਖ ਕੇ ਦੇ ਗਏ ਸੀ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੰਘ ਨਹੀਂ, ਅੱਜ ਉਹਨਾਂ ਦੇ ਤੂੰ ਹੱਥੀਂ ਲਾਂਬੂ ਲਾ ਰਿਹਾ। ਉਹਨਾਂ ਦੇ ਆਪਣੇ ਹੱਥਾਂ ਨਾਲ ਚਿਹਰੇ ਸਾਫ਼ ਕੀਤੇ ਤੇ ਆਪਣੇ ਹੱਥਾਂ ਦੇ ਨਾਲ ਜਦੋਂ ਚਿਖਾ ਚਿਣੀਆਂ ਗਈਆਂ ਤੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਲੰਬੂ ਲਾਇਆ ਉਹਨਾਂ ਚਾਲੀ ਸਿੰਘਾਂ ਨੂੰ। ਸਾਧ ਸੰਗਤ ਜੀ, ਇਹ ਚਾਲੀ ਸਿੰਘ ਸਨ ਜਿਹੜੇ ਉੱਥੇ ਫਿਰ ਮੁਕਤ ਹੋ ਗਏ। ਇਸੇ ਕਰਕੇ ਉਹ ਧਰਤੀ ਦਾ ਨਾਂ ਹੈ ਮੁਕਤਸਰ ਸਾਹਿਬ।